ਬੀਬੀਆਂ ਵੀ ਸਹੁਰਿਆਂ ਤੋਂ ਪੇਕਿਆਂ ਨੂੰ ਆ ਜਾਂਦੀਆਂ ਨੇ, ਵਿਛੜੀਆਂ ਸਹੇਲੀਆਂ ਨੂੰ ਮਿਲਣ ਵਾਸਤੇ, ਤੀਆਂ ਦਾ ਤਿਉਹਾਰ ਦੇਖਣ ਵਾਸਤੇ। ਇੱਕ ਗੱਭਰੂ ਸਾਉਣ ਦੇ ਮਹੀਨੇ ਹੀ ਸਹੁਰੀ ਜਾ ਵੜਿਆ। ਸਾਉਣ ਦੇ ਮਹੀਨੇ ਕਾਹਦੇ ਵਾਸਤੇ? ਘਰ ਵਾਲੀ ਨੂੰ ਲਿਆਉਣ ਵਾਸਤੇ। ਉਹਨੂੰ ਗੁੱਸੇ 'ਚ ਆ ਕੇ ਗੁੱਸੇ 'ਚ ਦੇਖ ਕੇ ਕਹਿੰਦੀ, ਤੈਨੂੰ ਅਕਲ ਉਕਲ ਹੈ ਨਹੀਂ? ਅੱਗੋਂ ਕਹਿੰਦਾ, ਹੈਗੀ ਐ। ਉਹ ਕਹਿੰਦੀ, ਕਿੱਥੇ ਐ? ਮੈਨੂੰ ਤਾਂ ਦਿਖਦੀ ਕਿਤੇ ਨਹੀਂ ਐ। ਤੈਨੂੰ ਰਸਮ ਰਿਵਾਜ ਦਾ ਪਤਾ ਨਹੀਂ? ਤੈਨੂੰ ਨਹੀਂ ਪਤਾ ਵੀ ਮਾਪੇ ਧੀਆਂ ਨੂੰ ਸਾਉਣ ਦੇ ਮਹੀਨੇ ਤੋਰਦੇ ਨਹੀਂ ਹੁੰਦੇ? ਤੂੰ ਕਿਵੇਂ ਮੂੰਹ ਚੱਕ ਕੇ ਆ ਗਿਆ? ਸੀਗਾ ਵਿਚਾਰਾ ਮੇਰੇ ਵਰਗਾ ਸਿੱਧਾ ਸਾਦਾ, ਘਰ ਵਾਲੀ ਦੀ ਗੱਲ ਸੁਣ ਕੇ ਸੱਚੀ ਮੁੱਚੀ ਘਬਰਾ ਗਿਆ। ਅੰਦਰ ਵੜ ਕੇ ਘਰ ਵਾਲੀ ਨੂੰ ਕਹਿੰਦਾ, ਭਲੀਏ ਲੋਕੇ, ਭਲੀਏ ਲੋਕੇ, ਓ ਭਲੀਏ ਲੋਕੇ।
ਹਾਂ, ਹਾਂ।
ਭਲੀਏ ਲੋਕੇ, ਭਲੀਏ ਲੋਕੇ, ਜੇ ਮੈਂ ਗਲਤੀ ਨਾਲ ਆ ਹੀ ਗਿਆ ਤਾਂ ਮੇਰੀ ਆਏ ਦੀ ਬੇਇੱਜ਼ਤੀ ਨਾ ਕਰ। ਹੁਣ ਚੱਲੀ ਚੱਲ, ਤੜਕੇ ਚਾਹੇ ਮੂੰਹ ਨੇਰੇ ਮੁੜ ਆਈਂ। ਕਹਿੰਦੀ, ਕਿਉਂ, ਮੇਰਾ ਚੱਕੀ ਦੇ ਵਣਾਂ ਵਿਚਾਲੇ ਹੱਥ ਆਇਆ ਹੋਇਆ? ਹੁਣ ਜਾਵਾਂ, ਸਵੇਰੇ ਮੁੜ ਕੇ ਆਵਾਂ, ਮੈਂ ਤਾਂ ਬੱਲੋ ਪਿੱਛੋਂ ਹੀ ਆਉਂਗੀ। ਉਹ ਜਾਣ ਤੋਂ ਸਾਫ਼ ਇਨਕਾਰ ਕਰ ਦਿੰਦੀ ਹੈ। ਗੱਭਰੂ ਲਿਜਾਣ ਵਾਸਤੇ ਬਹਾਨੇ ਕੱਢਦਾ। ਕਦੇ ਕਹਿੰਦਾ ਬੁੜੀ ਕੋਠੇ ਤੋਂ ਡਿੱਗ ਪਈ ਤਾਂ ਝੂਲਾ ਨਿਕਲ ਗਿਆ। ਕਦੇ ਕਹਿੰਦਾ ਬੁੜੀ ਨੇ ਮੱਝ ਨੂੰ ਮਾਰਿਆ, ਮੱਝ ਮੰਜੇ ਤੇ ਪਈ ਆ ਰਜਾਈ ਲੈ ਕੇ।
ਓਹੋ, ਮੱਝ ਨਹੀਂ, ਬੁੜੀ ਪਈ ਆ।
ਇਹੀ ਮੈਂ ਕਹਿੰਦਾ ਮੱਝ ਪਈ ਆ, ਬੁੜੀ, ਮੱਝ ਬੁੜੀ, ਮੱਝ ਬੁੜੀ ਹੋ ਗਈ, ਕੀ ਹੋ ਗਿਆ? ਮਾਫ਼ ਕਰਨਾ, ਸਵੇਰੇ ਕੇਲੇ 'ਚ ਨਾਸ਼ਤਾ ਖਾ ਗਿਆ ਸੀ, ਇਸ ਕਰਕੇ ਜ਼ੁਬਾਨ ਤਿਲਕੀ ਜਾਂਦੀ ਹੈ। ਉਹ ਜਾਣ ਤੋਂ ਨਾਂਹ ਕਰਦੀ ਹੈ, ਗੱਭਰੂ ਲਿਜਾਣ ਵਾਸਤੇ ਬਹਾਨੇ ਕੱਢਦਾ। ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਹੈ, ਗੀਤ ਪੇਸ਼ ਕਰਨ ਲੱਗੇ।
ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ। ਮੁੜ ਜਾ ਸ਼ੌਕੀਨਾ, ਮੁੜ ਜਾ, ਮੁੜ ਜਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ।
ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਸਾਉਣ ਦਾ ਮਹੀਨਾ, ਪੈਂਦੀ ਤੀਆਂ ਚ ਧਮਾਲ ਵੇ, ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ, ਮੁੜ ਜਾ ਸ਼ੌਕੀਨਾ।
ਓ ਸਾਉਣ ਦਾ ਮਹੀਨਾ, ਸਾਉਣ ਦਾ ਮਹੀਨਾ, ਗਿੱਧੇ ਕੱਲਰਾਂ ਚ ਪੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। ਸੋਚਣੀ ਸੀ ਲੰਮੀ, ਸਾਰਾ ਪਿੰਡ ਨਹੀਂ ਹਸਾਉਣਾ ਸੀ। ਵੱਡਿਆ ਸਿਆਣਿਆ ਤੂੰ ਬੱਲੋ ਪਿੱਛੋਂ ਆਉਣਾ ਸੀ। 15 ਕੁ ਦਿਨ, 15 ਕੁ ਦਿਨ ਭੁੱਲ ਜਾਣਾ ਸੀ ਖਿਆਲ ਵੇ। 15 ਕੁ ਦਿਨ।
15 ਦਿਨ।
ਹਾਂ, 15 ਕੁ ਦਿਨ ਭੁੱਲ ਜਾਣਾ ਸੀ ਖਿਆਲ ਵੇ। ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ।
ਬੇਬੇ ਬੜੀ ਔਖੀ, ਬੇਬੇ ਬੜੀ ਔਖੀ, ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਬੇਬੇ ਬੜੀ ਔਖੀ।
ਕੀ ਹੋਇਆ?
ਬੇਬੇ ਬੜੀ ਔਖੀ, ਉੱਤੋਂ ਪੰਗਾ ਹੋਰ ਪੈ ਗਿਆ। ਚਾਣਚੱਕ ਬੱਲੀ ਚੁਬਾਰਾ ਕੱਲ੍ਹ ਢਹਿ ਗਿਆ। ਚਾਣਚੱਕ ਬੱਲੀ ਚੁਬਾਰਾ ਕੱਲ੍ਹ ਢਹਿ ਗਿਆ। ਬਾਰਿਸ਼ਾਂ ਦੇ ਜ਼ੋਰ ਨਾਲ, ਬਾਰਿਸ਼ਾਂ ਦੇ ਜ਼ੋਰ ਨਾਲ ਟੁੱਟ ਗਈ ਲਟੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਵੇਖੀਂ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ। ਵੇਖੀਂ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ। ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਵੇਖੀਂ ਨਾ ਵਿਛੋੜੀ ਚੰਨਾ ਕੂੰਜ ਕਿਤੇ ਡਾਰ ਦੀ। ਇਹੋ ਹੀ ਤਾਂ ਰੁੱਤ ਹੁੰਦੀ ਹਾਰ ਤੇ ਸ਼ਿੰਗਾਰ ਦੀ। ਅੱਲ੍ਹੜਾਂ ਦੇ ਪੈਰਾਂ ਥੱਲੇ, ਅੱਲ੍ਹੜਾਂ ਦੇ ਪੈਰਾਂ ਥੱਲੇ ਸ਼ੂਕਦੇ ਭੁਚਾਲ ਵੇ।
ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ। ਮੁੜ ਜਾ ਸ਼ੌਕੀਨਾ।
ਕਹਿੰਦਾ ਤੇਰਾ ਮਾਹੀ, ਕਹਿੰਦਾ ਤੇਰਾ ਮਾਹੀ, ਕਹਿੰਦਾ ਤੇਰਾ ਮਾਹੀ, ਛੱਡ ਝਾਕ ਗਿੱਧੇ ਪਾਣ ਦੀ। ਕਹਿੰਦਾ ਤੇਰਾ ਮਾਹੀ, ਉਹ ਕਹਿੰਦਾ ਤੇਰਾ ਮਾਹੀ ਬਿੱਲੋ, ਕਹਿੰਦਾ ਤੇਰਾ ਮਾਹੀ, ਛੱਡ ਝਾਕ ਗਿੱਧੇ ਪਾਣ ਦੀ। ਬਾਪੂ ਨੇ ਹਦਾਇਤ ਕੀਤੀ ਛੇਤੀ ਮੁੜ ਆਣ ਦੀ, ਬੁੜ੍ਹੇ ਨੇ ਹਦਾਇਤ ਕੀਤੀ ਛੇਤੀ ਮੁੜ ਆਣ ਦੀ। ਚੱਲ ਉੱਠ ਤੁਰ, ਚੱਲ ਉੱਠ ਤੁਰ, ਐਵੇਂ ਬਣ ਨਾ ਸ਼ਦੈਣ ਨੀ। ਖਿੱਚ ਲੈ ਤਿਆਰੀ, ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ।
ਰੋਂਦੀ ਕੁਰਲਾਉਂਦੀ ਤੇਰੇ ਬੋਤੇ ਉੱਤੇ ਬਹਿ ਗਈ, ਰੋਂਦੀ ਕੁਰਲਾਉਂਦੀ ਤੇਰੇ ਬੋਤੇ ਉੱਤੇ ਬਹਿ ਗਈ। ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ, ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ। ਨਿੱਜ ਨੂੰ ਵਿਆਹੀ, ਨਿੱਜ ਨੂੰ ਵਿਆਹੀ, ਪੈ ਗਏ ਜਿੰਦ ਨੂੰ ਜੰਜਾਲ ਵੇ। ਮੁੜ ਜਾ ਸ਼ੌਕੀਨਾ, ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ।
ਖਿੱਚ ਲੈ ਤਿਆਰੀ, ਬਿੱਲੋ ਆਇਆ ਤੈਨੂੰ ਲੈਣ ਨੀ।
ਮੁੜ ਜਾ ਸ਼ੌਕੀਨਾ, ਮੈਂ ਨਹੀਂ ਜਾਣਾ ਤੇਰੇ ਨਾਲ ਵੇ।
ਖਿੱਚ ਲੈ ਤਿਆਰੀ, ਜੱਟ ਆਇਆ ਤੈਨੂੰ ਲੈਣ ਨੀ। ਖਿੱਚ ਲੈ ਤਿਆਰੀ। ਕਿੱਕਰਾਂ ਵੀ ਲੰਘੀ, ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ।